ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਹੁਣ ਤੁਹਾਨੂੰ ਪਤਾ ਹੀ ਹੈ ਆਪਣੇ ਜਿਹੜੇ ਝੋਨੇ ਨੇਗੇ, ਕਿਤੇ ਕਿਤੇ ਤਾਂ ਚਾਲੀ ਪੰਤਾਲੀ ਦਿਨ ਤੱਕ, ਪੰਜਾਹ ਦਿਨ ਤੱਕ ਵੀ ਹੋ ਗਏ, ਕਿਤੇ ਪੰਜਾਬ ਦੇ ਵਿੱਚ ਝੋਨੇ ਹਜੇ ਲੱਗ ਰਹੇ ਨੇ। ਤੇ ਜ਼ਿਆਦਾਤਰ ਜਿਹੜੇ ਝੋਨਿਆਂ ਦੀ ਲਵਾਈ ਆ ਪੱਚੀ ਜੂਨ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਹੋਈ ਹੈਗੀ। ਉਹਦੇ ਵਿੱਚ ਝੋਨੇ ਆ ਜਾਂਦੇ ਨੇ ਕਿਸਾਨ ਵੀਰੋ ਪੀ ਆਰ ਇੱਕ ਸੌ ਇਕੱਤੀ, ਸੁਪਰੀਮ ਇੱਕ ਸੌ ਦਸ, ਪੂਸਾ ਬਾਸਮਤੀ ਸਤਾਰਾਂ ਅਠਾਰਾਂ ਗਿਆਰਾਂ ਇੱਕੀ ਅਤੇ ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ ਅਤੇ ਸਾਰਿਆਂ ਤੋਂ ਜ਼ਿਆਦਾ ਜਿਹੜੀ ਹਰਮਨ ਪਿਆਰੀ ਕਿਸਮ ਆ ਪੀ ਆਰ ਇੱਕ ਸੌ ਛੱਬੀ। ਅਤੇ ਕਿਸਾਨ ਵੀਰਾਂ ਦੇ ਨਾਲ ਇਸ ਵਾਰ ਥੋੜ੍ਹਾ ਜਿਹਾ ਇੱਦਾਂ ਹੋਇਆ ਵੀ ਜਿਹੜੇ ਕਿਸਾਨ ਵੀਰਾਂ ਨੇ ਜਿੱਦਾਂ ਹੁਣ ਆਪਣੇ ਲਾਉਂਦੇ ਨੇਗੇ ਝੋਨੇ, ਇਸ ਵਾਰ ਥੋੜ੍ਹੀ ਜਿਹੀ ਔੜ ਚੱਲ ਗਈ ਝੋਨੇ ਲਾਉਣ ਸਮੇਂ, ਜਿਹੜੇ ਲੇਟ ਲੱਗੇ ਨੇ, ਉਹਦੇ ਨਾਲ ਝੋਨਿਆਂ ਨੇ ਜਿਹੜਾ ਫਟਾਰਾ ਉਹ ਬਹੁਤ ਜ਼ਿਆਦਾ ਘੱਟ ਕਰਿਆ। ਅਤੇ ਕਿਸਾਨ ਵੀਰ ਹੁਣ ਕੋਈ ਨਾ ਕੋਈ ਜਿੱਦਾਂ ਆਪਾਂ ਕਹਿ ਦਈਏ ਪ੍ਰੋਡਕਟ ਵਰਤ ਰਹੇ ਨੇ ਜਾਂ ਕੋਈ ਕੋਈ ਵੀ ਚੀਜ਼ ਪਾ ਰਹੇ ਨੇ ਜਿਹੜੀ ਝੋਨੇ ਦਾ ਫਟਾਰਾ ਕਰਾਉਣ ਦੇ ਵਿੱਚ ਸਹਾਈ ਹੁੰਦੀ ਆ, ਅਤੇ ਉਹ ਬਹੁਤ ਜ਼ਿਆਦਾ ਮਹਿੰਗੇ ਪੈਂਦੇ ਨੇ। ਅਤੇ ਕਿਸਾਨ ਵੀਰੋ, ਜਿਹੜੇ ਹੁਣ ਝੋਨਿਆਂ ਦੀ ਮੈਂ ਗੱਲ ਕਰ ਰਿਹਾ, ਇਹ ਝੋਨਿਆਂ ਦੀ ਗੱਲ ਕਰ ਰਿਹਾ ਮੈਂ ਜਿਹੜੇ ਪੰਜ ਕੁ ਜੁਲਾਈ ਤੋਂ ਬਾਅਦ ਲੱਗੇ ਨੇ, ਦਸ ਜੁਲਾਈ ਤੋਂ, ਕਿਉਂਕਿ ਉਹ ਝੋਨਿਆਂ ਦੀ ਆ ਜਿਹੜੀ ਫੋਟ ਬਿਲਕੁਲ ਘੱਟ ਹੋਈ ਸੀ। ਅਤੇ ਉਹ ਝੋਨਿਆਂ ਵਾਸਤੇ ਕਿਸਾਨ ਵੀਰੋ ਮੈਂ ਦੱਸ ਰਿਹਾ ਤੁਹਾਨੂੰ ਇੱਕ ਬਿਲਕੁਲ ਸਸਤਾ ਅਤੇ ਬਿਲਕੁਲ ਸੌਖਾ ਤਰੀਕਾ ਝੋਨੇ ਦੀ ਫੋਟ ਕਰਾਉਣ ਦਾ, ਜਿਹਦੇ ਨਾਲ ਫੋਟ ਕਰਨ ਵਾਲੀ ਹਨੇਰੀ ਲਿਆ ਦੂ ਝੋਨਾ। ਕਿਉਂਕਿ ਕਿਸਾਨ ਵੀਰੋ, ਜਿਹੜੀ ਝੋਨੇ ਦੇ ਵਿੱਚ ਆਪਾਂ ਜਿੰਕ ਵੀ ਪਾਤੀ, ਔੜ ਚੱਲਣ ਕਰਕੇ ਲੋਹੇ ਦੀ ਵੀ ਘਾਟ ਆ ਸਕਦੀ ਆ ਜਾਂ ਕੋਈ ਵੀ ਹੋਰ ਪ੍ਰੋਡਕਟਾਂ ਦੀ, ਜਿੱਦਾਂ ਕਹਿ ਦਈਏ ਆਪਾਂ ਤੱਤਾਂ ਦੀ ਘਾਟ ਆਉਂਦੀ ਆ, ਪਾਣੀ ਪੂਰਾ ਨਹੀਂ ਹੋਇਆ, ਤਾਂ ਜਿਹੜੀ ਇਹ ਕਿਸਾਨ ਵੀਰੋ ਮੈਂ ਤੁਹਾਨੂੰ ਇਹ ਤਰੀਕਾ ਦੱਸੂਗਾ, ਇਹ ਸਾਰੇ ਕਾਸੇ ਲਈ ਸਹਾਈ ਹੋਊਗਾ। ਇਹਦੇ ਲਈ ਕਿਸਾਨ ਵੀਰੋ ਪਹਿਲਾਂ ਤਾਂ ਆਪਾਂ ਸਪਰੇਅ ਕਰਨੀ ਹੈਗੀ, ਮੈਂ ਤੁਹਾਨੂੰ ਇਹ ਦੱਸ ਦਿੰਦਾ। ਸਪਰੇਅ ਆਪਾਂ ਪਿਛਲੇ ਸਾਲ ਵੀ ਕਿਸਾਨ ਵੀਰਾਂ ਨੇ ਕਰੀ ਸੀਗੀ ਅਤੇ ਆਪਾਂ ਵੀ ਕਰਦੇ ਰਹਿੰਦੇ ਹੈਗੇ, ਅਤੇ ਬਹੁਤ ਜ਼ਿਆਦਾ ਜਿਹੜੀ ਇਹ ਸਪਰੇਅ ਆ ਉਹ ਸਹਾਇਤਾ ਕਰਦੀ ਆ ਆਪਣੇ ਝੋਨੇ ਦਾ ਬੂਝਾ ਕਰਾਉਣ ਦੇ ਲਈ ਅਤੇ ਗਰੋਥ ਲਈ। ਤਾਂ ਕਿਸਾਨ ਵੀਰੋ, ਆਪਾਂ ਨੇ ਸਪਰੇਅ ਜਿਹੜੀ ਕਰਨੀ ਆ, ਪਹਿਲੇ ਨੰਬਰ 'ਤੇ ਆਪਾਂ ਲੈਣਾ ਗਾ ਇੱਕ ਕਿਲੋ ਇੱਕੀ ਪਰਸੈਂਟ ਜਿੰਕ, ਦੂਜੇ ਨੰਬਰ 'ਤੇ ਲੈਣਾ ਆਪਾਂ ਨੇ ਕਿਸਾਨ ਵੀਰੋ ਇੱਕ ਕਿਲੋ ਫਾਇਰ ਸਲਫੇਟ ਉੱਨੀ ਪਰਸੈਂਟ, ਤੀਜੇ ਨੰਬਰ 'ਤੇ ਬਰੀਕ ਯੂਰੀਆ ਅਤੇ ਚੌਥੇ ਨੰਬਰ 'ਤੇ ਕਿਸਾਨ ਵੀਰੋ ਅੱਧਾ ਕਿਲੋ ਕਲੀ ਦਾ ਜਿਹੜਾ ਪਾਣੀ ਇੱਕ ਕਿੱਲੇ ਲਈ। ਇਹ ਚਾਰੇ ਚੀਜ਼ਾਂ ਦੀ ਡੋਜ਼ ਹੈ।
ਇੱਕ ਇੱਕ ਕਿਲੋ ਮੈਗਨੀਸ਼ੀਅਮ ਆਹ ਸੌਰੀ ਜ਼ਿੰਕ ਸਲਫੇਟ ਅਤੇ ਫਾਇਰ ਸਲਫੇਟ, ਇੱਕ ਕਿਲੋ ਯੂਰੀਆ ਅਤੇ ਅੱਧਾ ਕਿਲੋ ਕਲੀ ਦਾ ਪਾਣੀ। ਅਤੇ ਕਿਸਾਨ ਵੀਰੋ, ਜਿਹੜਾ ਕਲੀ ਦਾ ਪਾਣੀ ਹੈ, ਆਪਾਂ ਇੱਕ ਦਿਨ ਪਹਿਲਾਂ ਕਲੀ ਭਿਉਂ ਦੇਣੀ ਹੈ ਅਤੇ ਦੂਸਰੇ ਦਿਨ ਉਹਨੂੰ ਆਪਾਂ ਨੇ ਨੱਤਰੇ ਨਿੱਤਰਿਆ ਹੋਇਆ ਪਾਣੀ ਹੈ ਜਿਹੜਾ, ਇੱਕ ਕਿੱਲੇ ਮਗਰ ਅੱਧਾ ਕਿਲੋ ਕਲੀ ਦਾ ਪਾਣੀ ਹੈ ਜਿਹੜਾ ਉਹ ਲੈ ਲੈਣਾ ਅਤੇ ਤਿੰਨੇ ਚੀਜ਼ਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਇਕੱਠੀ ਟੈਂਕੀ 'ਚ ਪਾ ਕੇ ਸਪਰੇਅ ਕਰ ਦਿਓ। ਮੈਂ ਗਰੰਟੀ ਲੈਂਦਾ ਕਿਸਾਨ ਵੀਰੋ ਵੀ ਜਦੋਂ ਤੁਸੀਂ ਚੌਥੇ ਦਿਨ ਦੇਖੋਗੇ ਆਪਣਾ ਝੋਨਾ, ਚੌਥੇ ਤੋਂ ਪੰਜਵੇਂ ਦਿਨ ਤੁਹਾਨੂੰ ਆਪ ਪਤਾ ਲੱਗੂਗਾ ਵੀ ਝੋਨੇ ਦੇ ਵਿੱਚ ਮੈਂ ਕੁਝ ਕਰਿਆ। ਮੂੰਹੋਂ ਬੋਲ ਕੇ ਦੱਸੂ ਤੁਹਾਨੂੰ ਝੋਨਾ ਆਪ। ਅਤੇ ਸਭ ਤੋਂ ਸਸਤਾ ਜਿਹੜਾ ਸੌਦਾ ਇਹ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਈਏ ਦਾ ਤੁਹਾਨੂੰ ਜ਼ਿੰਕ ਮਿਲ ਜੂ, ਪੰਜਾਹ ਕੁ ਰੁਪਏ ਦੀ ਤੁਹਾਨੂੰ ਲੋਹਾ ਮਿਲ ਜੂ, ਯੂਰੀਆ ਲਾ ਲਓ ਤੁਸੀਂ ਮੇਰੇ ਹਿਸਾਬ ਨਾਲ ਪੰਜ ਕੁ ਰੁਪਏ ਦਾ, ਅਤੇ ਬਾਕੀ ਕਲੀ ਦਾ ਪਾਣੀ ਲਾ ਲਓ। ਤੁਹਾਨੂੰ ਤਕਰੀਬਨ ਇੱਕ ਸੌ ਵੀਹ ਪੱਚੀ ਕੁ ਰੁਪਏ 'ਚ ਇਹ ਜਿਹੜੀ ਆ ਸਪਰੇਅ ਤਿਆਰ ਹੋ ਜੂ। ਸਿਰਫ ਕਰਨ ਦੀ ਮਿਹਨਤ ਹੈ। ਇੱਕ ਕਿੱਲੇ 'ਚ ਤੁਸੀਂ ਸੌ ਤੋਂ ਸਵਾ ਸੌ ਲੀਟਰ ਪਾਣੀ ਪੱਕਾ ਲਾਉਣਾ। ਧੁੱਪ ਦੇ ਵਿੱਚ ਸਪਰੇਅ ਨਹੀਂ ਕਰਨੀ, ਪਾਣੀ ਹੋਣਾ ਜ਼ਰੂਰੀ ਆ ਖੇਤ ਦੇ ਵਿੱਚ, ਜਿਹੜੀਆਂ ਸਾਵਧਾਨੀਆਂ ਨੇ। ਅਤੇ ਦੂਜੇ ਨੰਬਰ 'ਤੇ ਪੱਤਿਆਂ ਦੇ ਉੱਪਰ ਡਾਇਰੈਕਟ ਪ੍ਰੈਸ਼ਰ ਨਾ ਮਾਰਿਓ, ਪੱਤੇ ਬਰਨ ਹੋ ਜਾਣਗੇ। ਜੇ ਤੁਸੀਂ ਸਾਵਧਾਨੀ ਨਾਲ ਸਪਰੇਅ ਕਰੋਗੇ, ਪੂਰਾ ਤਕੜਾ ਰਿਜ਼ਲਟ ਮਿਲੂਗਾ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਹੈ, ਸਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।